ਆਪਾਂ ਨੇ ਪਾਈ ਤੀ ਮੈਟਰੀ, ਬਹੁਤ ਦਿਨ ਹੋ ਗਏ। ਗੁੱਲੀ ਡੰਡਾ ਦੇਖੋ ਤੁਸੀਂ ਯਾਰ, ਮਰੀ ਨਹੀਂ ਹੈਗਾ। ਲੈ ਉੱਕਣੇ ਖੜਾ ਲੈ। ਨਾਲੇ ਪਰਸੋਂ, ਹਾਂ, ਤਿੰਨ ਚਾਰ ਦਿਨ ਹੋ ਗਏ ਪਾਈ ਨੂੰ। ਲੈ ਕਹਿੰਦੇ ਸੋਟਾ ਮਾਰਦੀ ਆ, ਸੋਟਾ ਵੀ ਨਹੀਂ ਮਾਰਦੀ। ਡੋਜ਼ ਵੀ ਪੂਰੀ ਫੁੱਲ ਪਾਈ ਤੇ ਆਪਾਂ ਤਾਂ, ਲੈ ਆਪਾਂ ਤਾਂ ਡੋਜ਼ ਵੀ ਪੂਰੀ ਫੁੱਲ ਪਾਈ ਤੀ। ਇੱਕ ਏਕੜ ਦੇ ਵਿੱਚ ਆਪਾਂ ਨੇ ਮਤਲਬ ਪੰਜਾਹ ਢਾਈ ਸੌ ਢਾਈ ਸੌ ਗ੍ਰਾਮ ਮਤਲਬ ਪਾਈ ਆ, ਇੱਕ ਏਕੜ ਦੇ ਵਿੱਚ ਪਾਈ ਤੀ, ਫੇਰ ਵੀ ਨਹੀਂ ਯਾਰ ਮਰਿਆ। ਕੀ ਕਰੂ ਯਾਰ ਕਿਸਾਨ? ਅੱਛਾ, ਇੱਕ ਗੱਲ ਹੋਰ ਵੀ ਆ, ਜਿਹੜੇ ਗੁੱਲੀ ਡੰਡਾ ਅੜੀਅਲ ਆ, ਇਹ ਇਹਨੂੰ ਅੜੀਅਲ ਗੁੰਡਾ ਗੁੱਲੀ ਡੰਡਾ ਕਹਿੰਦੇ ਨੇ। ਜੇ ਕੋਈ ਮੇਰਾ ਭਰਾ ਇਹਨੂੰ ਮਾਰ ਸਕਦਾ ਕੋਈ ਹੋਰ ਦਵਾਈ ਰਾਹੀਂ, ਤਾਂ ਆਪਾਂ ਦਸ ਹਜ਼ਾਰ ਰੁਪਈਆ ਇਨਾਮ ਵੀ ਦੇਵਾਂਗੇ। ਠੀਕ ਹੈ ਜੀ? ਕੋਈ ਵੀ ਭਰਾ, ਅਗਲਾ ਕਹਿੰਦਾ ਹੁੰਦਾ ਵੀ ਤੈਨੂੰ ਯਾਰ ਤੁਸੀਂ ਐਂ ਨਹੀਂ ਕਰਦੇ, ਫਲਾਨਾ ਨਹੀਂ ਕਰ ਰਹੇ, ਤੁਸੀਂ ਸਪਰੇਅ ਇੱਕਣ ਕਰਨੀ ਆ, ਰੇਹ ਤੁਸੀਂ ਇੱਕਣ ਨਹੀਂ ਪਾਉਂਦੇ, ਫਲਾਨਾ ਨਹੀਂ ਪਾਉਂਦੇ। ਵੀ ਜੇ ਤੁਸੀਂ ਮੇਰੇ ਖੱਤੇ ਦਾ ਗੁੱਲੀ ਗੁੱਲੀ ਡੰਡਾ ਮਾਰੋਗੇ, ਤੁਹਾਨੂੰ ਦਸ ਹਜ਼ਾਰ ਰੁਪਇਆ ਇਨਾਮ, ਕਿਸੇ ਨੂੰ ਵੀ। ਆ ਉਹੀ ਦਵਾਈ ਆ ਇੱਧਰ, ਕੁਛ ਹੱਦ ਤੱਕ ਇਹਨੇ ਮਾਰਿਆ ਪੂਰਾ ਫੁੱਲ। ਆ ਦੇਖੋ, ਸੁੱਕਣ ਲੱਗ ਗਿਆ। ਆ ਦੇਖੋ, ਸਾਫ਼ ਕਰਤਾ, ਜਿਵੇਂ ਬਰੂਦ ਬਣਾਤਾ। ਉਧਰ ਇੱਕ ਵੀ ਡਾਲ ਨਹੀਂ ਮਰਿਆ। ਇੱਕੋ ਕੰਪਨੀ ਦੀ ਦਵਾਈਆਂ ਨੇ, ਇੱਕੋ ਕੰਪਨੀ ਦੀ। ਆ ਇੱਧਰ ਦੇਖੋ, ਆ ਦੇਖੋ। ਜ਼ਰੂਰ ਭਰਾ ਕਮੈਂਟ ਕਰਕੇ ਦੱਸਿਓ ਵੀ ਇਹ ਚੱਕਰ ਕੀ ਆ ਯਾਰ। ਠੀਕ ਆ, thank you, love you, ਜਿਉਂਦੇ ਵਸਦੇ ਰਹੋ ਰੱਬ।